Diwali ਛੇਤੀ ਆ, ਪਟਾਕੇ ਤਾਂ ਅਜੇ ਮਿਲਦੇ ਨਹੀਂ ਕਿਤੇ ਸਹੀ। ਮੈਂ ਕਿਉਂ ਨਾ ਗਾਣਾ ਗਾ ਕੇ ਵਧੀਆ ਜਿਹਾ ਦਿਲ ਪਰਚਾ ਲਵਾਂ। ਵਿੱਚ ਦਿਲ ਪੀੜਾਂ ਦੇ ਪੈਣ ਪਟਾਕੇ 12 ਬੋਰਾਂ ਦੇ ਠਾ ਠਾ।
ਕਿਆ ਬਾਤ ਆ, ਕਿਆ ਬਾਤ ਆ, ਗਾਣੇ ਗਏ ਇਹਨਾਂ ਦੇ ਪਟਾਕਿਆਂ ਵਾਲੇ, ਕੀ ਚੱਕਰ ਹੋ ਗਿਆ?
ਉਹ ਛੇਰਾ Diwali ਸਿਰ ਤੇ ਆਈ ਆ।
ਹਾਂ।
ਤੇ ਤੇਰੀ ਤਾਈ ਕਹਿੰਦੀ ਸੀ ਪਟਾਕੇ ਨਾਲ ਲੈਣੇ ਆ।
ਅੱਛਾ,
ਪਟਾਕੇ ਖਰੇ ਕਿਤੇ ਮਿਲਦੇ ਨਹੀਂ ਹੈਗੇ।
ਕਿਉਂ ਨਹੀਂ ਮਿਲਦੇ?
ਕਿੱਥੋਂ ਮਿਲਦੇ?
ਉਹ ਸਾਡੇ ਪਿੰਡ ਮੂਨਕਾ ਫਾਟਕ ਦੇ ਉੱਤੇ ਦੁਕਾਨ ਲੱਗੀ ਪਈ ਆ, ਮਨਦੀਪ ਸਿੰਘ ਨੇ ਲਾਈ ਪਈ ਆ।
ਅੱਛਾ, ਮੂਨਕਾ ਫਾਟਕ ਤੇ।
ਹਾਂ, ਬਹੁਤ ਵਧੀਆ ਤੇ ਸਸਤੇ ਪਟਾਕੇ ਦੇਈ ਜਾਂਦਾ।
ਚੱਲ ਪਿੱਛੇ ਰ ਮੈਨੂੰ ਲੈ ਕੇ ਚੱਲ, ਮੈਂ ਪਟਾਕੇ ਪਾਉਣੇ ਅੱਜ।
ਚੱਲ ਆ ਜਾ ਤੈਨੂੰ ਮੈਂ ਪਟਾਕੇ ਦਿਖਾ ਕੇ ਲਿਆਉਣਾ, ਤੈਨੂੰ ਮੈਂ ਦਿਖਾ ਕੇ ਲਿਆਉਣਾ, ਵਧੀਆ ਕਿਸਮ ਦੇ ਪਟਾਕੇ ਆ ਉਤੋਂ।
ਉਹ ਛੇਰਾ ਕਿੰਨਾ ਕੁ ਸਫ਼ਰ ਆ, ਇੱਥੇ ਮੇਰੇ ਗੋਡਿਆਂ ਦੇ ਪਟਾਕੇ ਪੈ ਚੱਲੇ।
ਉਹ ਤੈਂ ਹੌਸਲਾ ਰੱਖ, ਥੋੜੀ ਰਹਿ ਗਿਆ, ਆ ਦੇ ਲੱਗ ਹੀ ਆ ਗਏ।
ਅੱਛਾ, ਉਹ ਲੱਗਦੇ ਮੈਨੂੰ।
ਤੈਂ ਆਹ ਦੇਖੋ ਜਿਹੜੀ ਮੈਂ ਤੈਨੂੰ ਦੁਕਾਨ ਕਹੀ ਸੀਗੀ, ਬਹੁਤ ਸਾਰੇ ਤਾਂ ਨਵੇਂ ਪਟਾਕੇ ਪਏ ਆ।
ਉਹ ਬੱਲੇ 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 ਬੱਲੇ, ਇੰਨੇ ਸਾਰੇ ਪਟਾਕੇ। ਉਹ ਆ ਦੇਖ ਆਲੂ ਬੰਬ।
ਆਹੋ, ਤਾਂ ਇਹ ਬੱਚੇ ਵੀ ਚਲਾਉਂਦੇ ਤੇ ਬਜ਼ੁਰਗ ਵੀ ਚਲਾਉਂਦੇ ਤੇਰੇ ਵਰਗੇ।
ਅੱਛਾ ਜੀ।
ਹਾਂ।
ਸ਼ੇਰਾ ਆ ਕੇ ਪਿਸਤਲ ਪਏ ਆ।
ਆਹੋ, ਤਾਂ ਇਹ ਪਿਸਤੌਲ ਇਹ ਨਿਆਣਿਆਂ ਦੇ ਠਾ ਠਾ ਕਰਨ ਵਾਲੇ।
ਅੱਛਾ ਜੀ,
ਹਾਂ, ਆ ਤਾਂ ਇਹ ਦੇਖ ਕਿੱਡੇ ਵੱਡੇ ਬੰਬ ਇਹ।
ਕੀ ਬਾਤ ਹੈ। ਸ਼ੇਰਾ ਗੰਨਾ ਦੇਖ, ਗੰਨਾ ਆ, ਗੰਨਾ ਵੀ ਹੈਗੀ ਇਹਨਾਂ ਕੋਲ।
ਹਾਂ, ਗੰਨਾ ਦੇਖੋ,
ਸ਼ੇਰਾ ਆ ਜਦੋਂ ਚੱਲਦਾ ਨਾ ਮਜ਼ਾ ਹੀ ਆ ਜਾਂਦਾ, ਤੇ ਉੱਪਰ ਜਾ ਕੇ ਫੈਲ ਜਾਂਦਾ।
ਇਹ ਤਾਂ ਉੱਪਰ ਜਾ ਕੇ ਚੱਲਦਾ।
ਹੋਰ ਯਾਰ ਕੁਛ ਸ਼ੇਰਾ ਬੜੇ ਹੈਗੇ ਪਟਾਕੇ ਪਏ,
ਤੇ ਆਹ ਦੇਖਤਾ ਜਿਹੜੇ ਨਿਆਣਿਆਂ ਦੇ ਪੈਰਾਂ 'ਚ ਮਾਰੀਦੇ ਆ, ਆਲੂ ਬੰਬ, ਗੰਡਾ ਬੰਬ,
ਆਲੂ ਬੰਬ, ਗੰਡਾ ਬੰਬ, ਉਹ ਪੌਪ ਪੌਪ ਵੀ ਪਏ।
ਪੋਪ ਪੋਪ ਕਿਹੜੇ ਤਾਂ?
ਆਵੇ ਤਾਂ ਛੋਰਾ ਪੌਪ ਪੌਪ।
ਹਾਂ, ਇਹ ਛੋਟੇ ਬੱਚੇ ਦੇ, ਛੋਟੇ ਛੋਟੇ ਬੱਚੇ ਦੇ।
ਹਾਂ, ਬੱਚੇ ਬੜੇ ਚਾਅ ਨਾਲ ਚਲਾਉਂਦੀ ਸੀ ਤੇ ਤਾਈ ਵੀ ਇਹੀ ਚਲਾਉਂਦੀ ਆ।
ਅੱਛਾ, ਤਾਈ ਇਹਨਾਂ ਚਲਾਉਂਦੀ ਆ।
ਹਾਂਜੀ।
ਆ ਤਾਂ ਇਹ ਜਿਹੜੇ ਛੋਟੇ ਹੁੰਦੇ ਆ, ਆਪਾਂ ਚਲਾਉਂਦੇ ਹੁੰਦੇ ਸੀਗੇ ਬੀੜੀ ਬੰਬ।
ਬੀੜੀ ਬੰਬ। ਲੈ ਵੀ ਬੀੜੀ ਬੰਬ ਵੀ ਲੈ ਕੇ ਜਾਊਂਗਾ। ਛੇਰਾ ਹੋਰ ਵੀ ਬੜੀ ਆਈਟਮ ਪਈ ਆ। ਆਹ ਦੇਖ ਸ਼ੂਟਰ ਪਏ।
ਇਹ ਵੱਡੇ ਛੋਟੇ ਜਿਹੜੇ ਵਿਆਹਾਂ ਸ਼ਾਦੀਆਂ ਤੇ ਚੱਲਦੇ ਆ।
ਹਾਂ ਛੇਰਾ ਇਹ ਤਾਂ ਕਮਾਲ ਦੀ ਚੀਜ਼ ਆ, ਆਈਟਮ ਕਿਆ ਹੀ ਬਾਤ ਹੈ ਇਹਦੀਆਂ। ਇਹਦਾ ਫੁੱਲ ਝੜੀ।
ਆ ਤਾਂ ਬੈਟ ਵੀ ਪਿਆ, ਬੈਟ ਚੱਕ ਵੀ
ਹਾਂ ਸ਼ੇਰਾ ਇਹਦੇ ਦੇਖ ਫੁੱਲ ਝੜੀਆਂ ਵੀ ਹੈਗੀਆਂ ਇਹਨਾਂ ਕੋਲ, ਰੰਗ ਬਿਰੰਗੀਆਂ ਵੀ ਹੈਗੀਆਂ। ਸ਼ੇਰਾ ਚੱਕਰੀਆਂ ਵੀ ਪਈਆਂ, ਮਤਲਬ ਇਹਨਾਂ ਕੋਲ A to Z sorry variety ਆ।
ਸਾਰੀਆਂ। ਇਹ ਤਾਂ ਮੈਂ ਤੈਨੂੰ ਕਿਹਾ ਸੀ ਨਾ, ਉੱਥੇ ਪਟਾਕੇ ਸਾਰੇ ਹੀ ਮਿਲ ਜਾਂਦੇ ਆ।
ਸ਼ੇਰਾ ਮਜ਼ਾ ਆ ਗਿਆ।
ਉਹ anaar ਵੀ ਹੈਗੇ ਆ।
ਮੈਂ ਤੇ ਸਾਰਿਆਂ ਨੂੰ ਇਹੀ ਕਹੂੰਗਾ ਕਿ ਸਾਰੇ ਜਣੇ ਇੱਥੋਂ ਪਟਾਕੇ ਲਓ।
ਆਏ ਤਾਂ ਤੈਨੂੰ ਮੈਂ ਇੱਕ ਨਵੀਂ ਆਈਟਮ ਦਿਖਾਉਣਾ।
ਅੱਛਾ, ਉਹ AK-47।
ਆਹ ਦੇਖ। ਨਹੀਂ ਤਾਂ AK-47 ਨਹੀਂ, ਇਹਦੇ ਤਾਂ ਨੂੰ anaar ਚੱਲਦੇ ਏਦਾਂ ਬੱਚਿਆਂ ਵਾਸਤੇ।
ਹਾਂ ਅੱਛਾ, ਇਹ ਨਵੀਂ ਚੀਜ਼ ਆ ਗਈ ਛੇਰਾ।
ਜਿੱਦਾਂ ਅੱਜ ਕੱਲ੍ਹ ਲੋਕੀ ਇੰਸਟਾ ਤੇ ਫੇਸਬੁੱਕ ਤੇ ਰੀਲਾਂ ਪਾਉਂਦੇ ਆ, ਰੀਲਾਂ ਬਣਾਉਣ ਵਾਸਤੇ AK-47 ਬਣਾਈ ਪਈ ਆ।
ਅੱਛਾ ਜੀ।
ਇੱਕ ਤੇ ਇਹ ਤੈਨੂੰ ਮੈਂ ਹੋਰ ਚੀਜ਼ ਦਿਖਾਉਣਾ।
ਅੱਛਾ ਜੀ, ਵਾਹ।
ਆਹ ਦੇ ਬੈਟ।
ਤੇ ਆ ਛੇਰਾ ਆ ਤੇਰੀ ਤਾਈ ਨੂੰ ਪਸੰਦ ਆ ਜਾਣਾ।
ਇਹ ਤਾਂ ਤੈਨੂੰ ਕੁੱਟਣਾ ਵੀ ਹੁਣ।
ਉਹ ਨਾ ਛੇਰਾ, ਇਹ ਤੇ ਆਪਾਂ ਚਲਾਵਾਂਗੇ, ਨਵੀਂ ਚੀਜ਼ ਆਈ। ਤੂੰ ਕਹਿੰਦਾ ਸੀ ਇਹ ਕੀ ਆ?
ਇਹ ਤਾਂ ਇਹ ਵੀ ਨਵੀਂ ਚੀਜ਼ ਹੈ, ਇਹ ਵੀ ਇੱਕ anaar ਬੰਬ ਆ। ਇਹਨੂੰ ਇੱਥੇ ਮੂਹਰੇ ਅੱਗ ਲਾ ਕੇ ਇਹਨੂੰ ਤਾਂ ਨੂੰ ਏਦਾਂ ਕਰੋਗੇ, ਇਹ ਤਾਂ ਨੂੰ fooljhari ਜਿੱਦਾਂ anaar ਚੱਲਦਾ ਉਦਾਂ ਚੱਲੂਗਾ।
ਅੱਛਾ ਜੀ, ਅੱਛਾ ਜੀ, ਨਵੀਆਂ ਵੈਰਾਈਟੀਆਂ ਆ ਗਈਆਂ ਬਿਲਕੁਲ। ਛੇਰਾ ਮਜ਼ਾ ਆ ਗਿਆ।
ਹਾਂ, ਬਹੁਤ ਬਹੁਤ ਸਾਰੀ ਨਵੀਂ ਚੀਜ਼ਾਂ ਆ ਗਈਆਂ। ਇੱਕ
ਛੇਰਾ ਇਹਨਾਂ ਕੋਲ ਵੈਰਾਈਟੀ ਬਹੁਤ ਸੋਹਣੀ ਸੋਹਣੀ ਆ, ਵੱਡੇ ਵੱਡੇ ਪਟਾਕੇ ਹੋਰ ਵੀ ਹੈਗੇ ਦੇਖਦੇ ਪਏ ਆ।
ਆ ਦੇਖਤਾ ਚੱਕਰੀਆਂ
ਅੱਛਾ ਜੀ, chakri ਛੁਰ।
ਸ਼ੁਰੂ ਘੁਮਾਉਣ ਵਾਲੀ।
ਅੱਛਾ ਜੀ,
ਆ ਦੇਖਤਾ anaar.
ਵਾਹ! ਅੱਛਾ ਨਾਰ, ਇਹ anaar ਆ ਜੀ।
anaar ਦੇਖਦਾ ਕਿੰਨੇ।
ਹੋਰ ਛੇਰਾ ਉਹ ਕੀ ਪਿਆ?
ਬਾਕੀ ਤਾਂ ਬਹੁਤ ਕੁਝ ਬੰਬ ਵੈਰਾਈਟੀ ਆ।
ਛੇਰਾ ਉਹ ਲੱਕੜ ਦੇ ਕਾਨੇ ਵਾਲਾ ਇਹ ਕੀ ਆ?
ਇਹ ਲੱਕੜ ਦੇ ਕਾਨੇ ਵਾਲੀ ਤਾਂ ਅਸ਼ਟਵਾਦੀ,
ਆਹਾ ਹਾ ਹਾ, ਅੰਬਰਸਰ ਦੀ ਅਸ਼ਤਬਾਜੀ ਦੇਖਣ ਵਾਲੀ ਹੁੰਦੀ ਹੈ ਛੇਰਾ, ਇਹ ਤਾਂ ਬਹੁਤ ਧਮਾਕੇਦਾਰ ਚੀਜ਼ ਆ।
ਇਹ ਲੱਕੜ ਵਾਲੀ ਆ। ਇਹਨੂੰ ਥੱਲੇ ਬੋਤਲ 'ਚ ਪਾ ਕੇ ਜਾਂ ਕਿਸੇ ਸਟੈਂਡ 'ਚ ਪਾ ਕੇ ਅੱਗ ਲਾ ਦਿਓ, ਉੱਤੇ ਜਾ ਕੇ ਰੰਗ ਕੱਢਦੀ ਆ, ਸੀਟੀ ਮਾਰਦੀ ਆ, ਸੀਟੀ ਮਾਰਦੀ ਆ ਨਾ ਸੀ।
ਕਿਆ ਹੀ ਬਾਤਾਂ ਛੇਰਾ ਇਹਦੀਆਂ, ਬਹੁਤ ਸੋਹਣੀ ਆਈਟਮ ਆ ਛੇਰਾ।
ਹਾਂ,
ਮੈਂ ਤਾਂ ਲਊਂਗਾ ਪਟਾਕੇ ਇੱਥੋਂ ਹੀ ਤੇ ਮੈਂ ਸਾਰਿਆਂ ਨੂੰ ਕਹੂੰਗਾ ਇੱਥੇ ਇੱਕ ਵਾਰੀ ਆਇਓ। ਉਹ ਸ਼ੇਰ ਇਹਨਾਂ ਦੇ ਕਹਿੰਦੇ ਰੇਟ ਬੜੇ ਘੱਟ ਆ।
ਰੇਟ ਬਹੁਤ ਘੱਟ ਵਾ। ਇਹ ਹੋਰ 2 ਦਿਨ ਦੁਕਾਨ ਉਹਨਾਂ ਨੇ ਇੱਥੇ ਲਾਉਣੀ, ਇਸ ਤੋਂ ਬਾਅਦ ਉਹਨਾਂ ਨੇ ਟਾਂਡਾ ਮੰਡੀ ਵਿੱਚ ਵੀ ਦੁਕਾਨ ਲਾਉਣੀ ਆ।
ਅੱਛਾ ਜੀ। ਛੇਰਾ ਆਲੂ ਬੰਬ ਦੇਖ ਕਿੱਡਾ ਵੱਡਾ।
ਹਾਂ ਹਾਂ, ਤਾਂ ਇਹ ਗੱਜ ਐਡੀ ਆ ਕਿ ਵੱਡੇ ਵੱਡੇ ਬੰਦੇ ਨੂੰ ਹਾਰਟ ਅਟੈਕ ਲਿਆ ਸਕਦਾ ਇਹ।
ਅੱਛਾ ਜੀ। ਹੋਰ ਛੇਰਾ ਇਹ ਇੱਕ ਵਾਰੀ ਆਪਾਂ ਆਪਣੇ ਐਡਰੈਸ ਤਾਂ ਦੱਸ ਦਿਓ ਲੋਕਾਂ ਨੂੰ ਕਿੱਥੇ ਹੈਗਾ।
ਜੇਕਰ ਕੋਈ ਵੀ ਵੀਰ ਭੈਣ ਪਟਾਕੇ ਲੈਣਾ ਚਾਹੁੰਦਾ ਤੇ ਐਡਰੈਸ ਨੋਟ ਕਰ ਲਓ। ਮੂਨਕਾ ਫਾਟਕ ਤੋਂ ਥੋੜ੍ਹਾ ਜਿਹਾ ਵਿੱਚ ਨੂੰ ਆ ਕੇ ਰੋਡ ਦੇ ਉੱਤੇ, ਪਿੰਡ ਨੂੰ ਆਉਂਦੇ ਸਾਰ ਰੋਡ ਦੇ ਉੱਤੇ ਦੁਕਾਨ ਹੈਗੀ ਆ ਮਨਦੀਪ ਸਿੰਘ ਦੀ। ਔਰ ਇੱਥੇ ਆ ਕੇ ਤੁਸੀਂ ਬਹੁਤ ਵਧੀਆ ਔਰ ਸਸਤੇ ਪਟਾਕੇ ਤੁਸੀਂ ਲੈ ਸਕਦੇ ਹੋ। ਔਰ ਜੇ ਕਿਸੇ ਵੀਰ ਨੇ ਕੰਟੈਕਟ ਕਰਨਾ ਹੋਵੇ ਤਾਂ ਮਨਦੀਪ ਸਿੰਘ ਦੇ ਨਾਲ ਕੰਟੈਕਟ ਵੀ ਕਰਨਾ, ਆਪਾਂ ਥੱਲੇ ਨੰਬਰ ਵੀ ਚਲਾ ਦਾਂਗੇ। ਔਰ ਤੁਸੀਂ ਵੀਰ ਦੇ ਨਾਲ ਆਓ, ਵੀਰ ਦੇ ਇੱਕ ਵਾਰ ਇੱਥੇ ਆ ਕੇ ਦੁਕਾਨ ਦੇ ਉੱਤੇ ਤੁਸੀਂ ਵਿਜ਼ਿਟ ਕਰੋ ਔਰ ਵੀਰ ਦੇ ਕੋਲੋਂ ਇੱਕ ਵਾਰੀ ਵਿਜ਼ਿਟ ਕਰਕੇ ਔਰ ਇੱਥੋਂ ਤੁਸੀਂ ਸਮਾਨ ਪਰਚੇਜ ਕਰ ਸਕਦੇ ਹੋ। ਪਟਾਕੇ ਲੈ ਕੇ ਆਪਣੇ ਬੱਚਿਆਂ ਵਾਸਤੇ, ਆਪਣੇ ਘਰ ਵਾਸਤੇ ਪਟਾਕੇ ਤੁਸੀਂ ਲੈ ਕੇ ਜਾ ਸਕਦੇ ਹੋ।
ਤਾਂ ਇੱਥੇ
ਪਟਾਕਿਆਂ ਤੋਂ ਇਲਾਵਾ ਇੱਥੇ ਹੋਰ ਵੀ ਬਹੁਤ ਕੁਝ ਮਿਲਦਾ।
ਅੱਛਾ, ਹੋਰ ਛੇਰਾ ਕੀ ਕੀ ਆ?
ਹਾਂ, ਆ ਜਾ, ਜਿੱਦਾਂ ਰਾਤ ਨੂੰ ਲਾਉਣ ਵਾਸਤੇ ਦੀਵਿਆਂ ਦੀ ਜਗ੍ਹਾ ਦੇ ਉੱਤੇ ਲੜੀਆਂ ਵੀ ਆ ਗਈਆਂ ਇਲੈਕਟ੍ਰੋਨਿਕ। ਦੇਖ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਨੇ, ਕਿੰਨੇ ਵਧੀਆ ਵਧੀਆ ਕਲਰ ਆ।
ਵਾਹ ਛੇਰਾ ਮਜ਼ਾ ਆ ਗਿਆ, ਦੇਖੋ ਕਿੰਨੀਆਂ ਸੋਹਣੀਆਂ ਜਗਦੀਆਂ। ਆਹ ਦੇਖੋ ਛਟਾਰ ਵਾਲੀਆਂ ਕਿੰਨੀਆਂ ਸੋਹਣੀਆਂ।
ਹਾਂ, ਇਹ ਗੋਲ ਚੱਕਰ ਵਾਲੀਆਂ,
ਛੇਰਾ ਵਾਹ, ਕਿਆ ਹੀ ਬਾਤਾਂ। ਤੇ ਛੇਰਾ ਇਹਨਾਂ ਦੇ ਰੇਟ ਕਿੱਦਾਂ ਹੈਗੇ ਆ?
ਇਹਨਾਂ ਦੇ ਰੇਟ ਵੀ ਬਹੁਤ ਜੈਨੂਅਨ ਹੈਗੇ ਆ।
ਅੱਛਾ ਜੀ।
ਤੇ ਇੱਥੇ
ਛੇਰਾ ਇਸ ਤੋਂ ਇਲਾਵਾ ਹੋਰ ਕੀ ਕੀ ਆ ਇਹਨਾਂ ਕੋਲ?
ਇਹਨਾਂ ਕੋਲ ਇੱਥੇ ਹਰ ਇੱਕ ਵਿਆਹ ਸ਼ਾਦੀ ਉੱਤੇ ਡੈਕੋਰੇਸ਼ਨ ਕਰਨ ਦਾ ਵੀ ਕੰਮ ਹੈਗਾ।
ਉਹ ਕੀ ਆ? ਛੇਰਾ ਆਹ ਦੱਸ ਮੈਨੂੰ ਆਹ ਕੀ?
ਆਪਣੇ ਘਰਾਂ ਦੀ ਸਜਾਵਟ ਕਰਨ ਵਾਸਤੇ ਤੁਸੀਂ ਲੜੀਆਂ, ਫੁੱਲ, ਬੂਟੀਆਂ ਔਰ ਡੈਕੋਰੇਸ਼ਨ ਕਰਨ ਵਾਸਤੇ ਵਿਆਹ ਸ਼ਾਦੀ, ਜਨਮ ਦਿਨਾਂ ਦੇ ਉੱਤੇ ਔਰ ਹਰੇਕ ਪਾਰਟੀ ਦੇ ਕਿਸੇ ਮੌਕੇ ਦੇ ਉੱਤੇ ਤੁਸੀਂ ਇੱਥੇ ਹਾਰਟ ਐਂਡ ਹੈਵਨ ਡੈਕੋਰੇਸ਼ਨ ਵਾਲੇ ਨਾਲ ਵੀ ਸੰਪਰਕ ਕਰ ਸਕਦੇ ਆ।
ਛੇਰਾ ਇੱਕ ਡੱਬਾ ਵੀ ਪਾ ਦੇ।
ਇਹ ਵੀ ਪਤਾ ਤਾਂ
ਹਾਂ ਛੇਰਾ ਉਹ ਵੀ ਪਾ ਦੇ। ਛੇ ਬੰਦ ਕਰਕੇ ਪਾਉਣਾ ਚਾਹੀਏ।
ਇੱਕ ਲੈ ਵਾਲੇ ਛੋਟੇ ਪਟਾਕੇ ਨਿਆਣਿਆਂ ਵਾਲੇ ਬਹੁਤਾ ਖੁਸ਼।
ਛੇਰਾ ਆ ਵੀ ਪਾ ਦੇ। ਹਾਂ ਲੈ ਵੀ ਛੇਰਾ ਮੇਰੀ ਖਰੀਦਦਾਰੀ ਹੋ ਗਈ ਪੂਰੀ।
ਅੱਛਾ,
ਹਾਂ ਤੇ ਤੁਸੀਂ ਛੇਰਾ ਇੱਕ ਵਾਰ ਡੈਸ਼ ਜ਼ਰੂਰ ਦੱਸ ਦੇ ਤਾਂ ਕਿ ਲੋਕ ਹੋਰ ਪਟਾਕੇ ਖਰੀਦ ਸਕਣ ਭਾਜੀ ਕੋਲੋਂ ਆ ਕੇ।
ਠੀਕ ਆ ਤਾਂ ਠੀਕ ਆ। ਜੇਕਰ ਕੋਈ ਵੀ ਵੀਰ ਭੈਣ ਪਟਾਕੇ ਖਰੀਦਣਾ ਚਾਹੁੰਦਾ ਮਨਦੀਪ ਸਿੰਘ ਗੋਮਰ ਦੇ ਕੋਲ, ਇਹ ਮੂਨਕਾ ਫਾਟਕ ਤੋਂ ਪਿੰਡ ਦੇ ਵੱਲ ਨੂੰ 100-200 ਮੀਟਰ ਦੀ ਦੂਰੀ ਦੇ ਉੱਤੇ ਦੁਕਾਨ ਹੈਗੀ ਹੈ। ਔਰ ਇੱਥੇ ਜੇਕਰ ਤੁਸੀਂ ਵੀਰ ਦੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ ਤੇ 9206897068 ਉੱਤੇ ਤੁਸੀਂ ਕਾਲ ਕਰਕੇ ਵੀਰ ਦੇ ਕੋਲ ਪਟਾਕੇ ਤੁਸੀਂ ਖਰੀਦ ਸਕਦੇ ਹੋ। ਇੱਕ ਵਾਰੀ ਫੇਰ ਐਡਰੈਸ ਨੋਟ ਕਰ ਲਓ, ਮੂਨਕਾ ਫਾਟਕ ਤੋਂ ਪਿੰਡ ਵੱਲ ਨੂੰ ਆਉਂਦੇ 100-200 ਮੀਟਰ ਦੀ ਦੂਰੀ ਉੱਤੇ ਜਲੰਧਰ ਪਠਾਨਕੋਟ ਰਾਸ਼ਟਰੀ ਮਾਰਗ ਦੇ ਉੱਤੇ।
ਤੇ ਸ਼ਾਪ ਖੁੱਲ ਚੁੱਕੀ ਹੈਗੀ ਆ ਔਰ 2 ਦਿਨ ਇੱਥੇ ਲੱਗੇਗੀ। ਇਸ ਤੋਂ ਬਾਅਦ 2 ਦਿਨਾਂ ਬਾਅਦ ਇਹ ਸਾਰੇ ਸਟਾਕ ਚੱਕ ਕੇ ਮੰਡੀ ਲੈ ਜਾ, ਟਾਂਡੇ ਮੰਡੀ ਦੇ ਵਿੱਚ ਲੈ ਕੇ ਜਾਵਾਂਗੇ, ਉੱਥੇ ਵੀਰ ਲਾਊਗਾ, ਉੱਥੇ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, 9206897068। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇੱਕ ਵਾਰ ਵੀਰ ਦੇ ਕੋਲ ਜ਼ਰੂਰ ਵਿਜ਼ਿਟ ਕਰੋ। ਧੰਨਵਾਦ।
ਲੱਛਿਆ ਮੈਂ ਚੱਲਿਆ ਤੇ ਪਹੁੰਚੋ ਤੁਸੀਂ ਵੀ ਸਾਰੇ ਜਲਦੀ ਜਲਦੀ।
ਚਲੋ ਤਾਇਆ ਚਲੀਏ।